ਨਮਸਕਾਰ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Ajit Web ਟੀਵੀ। ਦੋਸਤੋ, ਪਹਿਲਾਂ ਵੀ ਕਈ ਵਾਰ ਸਤਲੁਜ ਰਾਹੋਂ ਪੁਲ ਦੀ ਗੱਲ ਕਰੀਏ ਤਾਂ ਅਸੀਂ ਇਸ ਚੀਜ਼ ਨੂੰ ਕਵਰ ਕੀਤਾ ਸੀ ਤੇ ਅੱਜ ਅਸੀਂ ਇੱਕ ਵਾਰ ਫੇਰ ਮਾਛੀਵਾੜੇ ਤੋਂ ਸਤਲੁਜ ਰਾਹੋਂ ਪੁਲ ਤੇ ਆਏ ਆ। ਰਾਹੋਂ ਵਾਲੇ ਜਿਹੜਾ ਰਸਤੇ ਦੇ ਵਿੱਚ ਜਿਹੜਾ ਪੁਲ ਬਣਿਆ ਹੋਇਆ ਤੇ ਬੜੀ ਹੈਰਾਨੀ ਵਾਲੀ ਗੱਲ ਆ ਵੀ ਕੁਝ ਮਹੀਨੇ ਪਹਿਲਾਂ ਆਈਆਈਟੀ ਰੁੜਕੀ ਵੱਲੋਂ ਇਸ ਪੁਲ ਨੂੰ Unsafe ਕਰਨ ਦੇ ਬਾਵਜੂਦ ਵੀ ਡੀਸੀ ਡੀਸੀ ਸਾਹਿਬ ਵੱਲੋਂ ਇਹਨਾਂ ਦੀ ਹਦਾਇਤਾਂ ਹੋਈਆਂ ਕਿ ਇਸ ਪੁਲ ਦੇ ਉੱਤੋਂ ਕੋਈ ਹੈਵੀ ਵਾਹੀਕਲ ਨਹੀਂ ਨਿਕਲਣਗੇ, ਪਰ ਜਦ ਅੱਜ ਅਸੀਂ ਮੌਕੇ ਤੇ ਆ ਕੇ ਦੇਖਿਆ ਤਾਂ ਪ੍ਰੋਪਰ ਉਹੀ ਹੈਵੀ ਵਾਹੀਕਲ ਪ੍ਰੋਪਰ ਉੱਥੋਂ ਨਿਕਲ ਰਹੇ ਨੇ। ਔਰ ਮੈਂ ਦਿਖਾਣਾ ਦਿਖਾਣਾ ਚਾਹੁੰਦਾ ਇਸ ਮਾਮਲੇ ਦੇ ਵਿੱਚ, ਤੁਸੀਂ ਹੈਵੀ ਹੈਵੀ ਵਾਹੀਕਲਾਂ ਦੀ ਗੱਲ ਕਰੋ, ਆ ਦੇਖੋ ਸ਼ਰੇਆਮ ਖਾਲੀ ਟਿੱਪਰ ਆ ਰਹੇ ਨੇ, ਚਾਹੇ ਰਾਤ ਨੂੰ, ਇਹ ਵੀ ਪਤਾ ਲੱਗਿਆ ਰਾਤ ਨੂੰ ਭਰੇ ਹੋਏ ਵੀ ਵਾਹਨ ਇੱਥੋਂ ਨਿਕਲਦੇ ਨੇ। ਤੇ ਬੜੀ ਬੜੀ ਅਜੀਬ ਜੀ ਗੱਲ ਆ ਵੀ ਪ੍ਰਸ਼ਾਸਨ ਦੀ ਨੌਲੇਜ ਦੇ ਵਿੱਚ ਹੋਣ ਦੇ ਬਾਵਜੂਦ ਵੀ ਇਹ ਪੁਲ ਦੇ ਉੱਤੋਂ ਲਗਾਤਾਰ ਹੈਵੀ ਵਾਹਨ ਨਿਕਲ ਰਹੇ ਨੇ ਔਰ ਜਾਨੀ ਨੁਕਸਾਨ ਹਮੇਸ਼ਾ ਬਣਿਆ ਹੋਇਆ ਆ। ਔਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਹਜੇ ਤੱਕ ਪ੍ਰਸ਼ਾਸਨ ਵੱਲੋਂ ਜਾਂ ਕਿਸੇ ਸੀਨੀਅਰ ਹਾਈਲੀ ਅਥਾਰਟੀ ਵੱਲੋਂ ਕਿਸੇ ਕਿਸਮ ਦੀ ਕੋਈ ਰੋਕ ਨਹੀਂ ਕੀਤੀ ਗਈ। ਆ ਹੈਵੀ ਤੁਸੀਂ ਦੇਖ ਸਕਦੇ ਹੋ, ਟਿੱਪਰ ਜਾ ਰਹੇ ਨੇ, ਟਰੱਕ ਜਾ ਰਹੇ ਨੇ, ਈਵਨ ਬੱਸਾਂ ਵੀ ਲੰਘਦੀਆਂ ਨੇ, ਜਦ ਕਿ ਐਜ਼ ਪਰ ਰੂਲ ਦੇ ਮੁਤਾਬਕ ਦੇਖਿਆ ਜਾਵੇ ਇਹਨਾਂ ਦਾ ਲਾਂਘਾ ਇੱਥੇ ਕਾਫੀ ਮਹੀਨਿਆਂ ਤੋਂ ਬੰਦ ਕੀਤਾ ਹੋਇਆ ਆ। ਪਰ ਬੇਰੋਕ ਟੋਕ ਨਾਕਾ ਵੀ ਹੈ ਇੱਥੇ, ਪੁਲਿਸ ਦਾ ਨਾਕਾ ਵੀ ਹੈ। ਅਸੀਂ ਇੱਥੇ ਜਿਹੜੇ ਪੁਲਿਸ ਨਾਕੇ ਦੇ ਇੰਚਾਰਜ ਨੇ ਰਾਹੋਂ ਵਾਲੇ ਪਾਸੇ ਤੋਂ, ਅਸੀਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਪਰ ਇਸ ਤੋਂ ਇਲਾਵਾ ਜਿਹੜਾ ਜਦੋਂ ਅਸੀਂ ਮਾਛੀਵਾੜੇ ਵਾਲੇ ਸਾਈਡ ਤੋਂ ਆਈਏ ਤਾਂ ਮਾਛੀਵਾੜੇ ਵਾਲੇ ਸਾਈਡ ਦੇ ਵਿੱਚ ਨਾਕਾ ਜ਼ਰੂਰ ਆ, ਉੱਥੇ ਇੱਕ ਪੁਲਿਸ ਦਾ ਬੂਥ ਜ਼ਰੂਰ ਆ, ਪਰ ਬੂਥ ਦੇ ਉੱਥੇ ਕੋਈ ਵੀ ਪੁਲਿਸ ਮੁਲਾਜ਼ਮ ਹਾਜ਼ਰ ਨਹੀਂ। ਇਹ ਕੰਮ ਜਿਹੜਾ ਆ, ਇਹ ਜਿਹੜੀ ਰੂਟੀਨ ਆ, ਇਹ ਰੋਜ਼ ਦੀ ਰੂਟੀਨ ਆ, ਬਿਨਾਂ ਕਿਸੇ ਨਾਗੇ ਤੋਂ ਡੇ ਐਂਡ ਨਾਈਟ the routine ਆ। ਔਰ ਇਹ ਆਈਆਈਟੀ ਰੁੜਕੀ, ਇੱਕ ਵਾਰ ਮੈਂ ਫਿਰ ਇਹਦੇ ਵਿੱਚ ਇਸ ਗੱਲ ਨੂੰ ਐਡ ਕਰਨਾ ਚਾਹੁੰਦਾ ਕਿ ਆਈਆਈਟੀ ਰੁੜਕੀ ਵੱਲੋਂ ਖਾਸ ਤੌਰ ਤੇ ਲਿਖਿਆ ਗਿਆ ਵੀ ਇਹ ਪੁਲ Unsafe ਆ ਔਰ ਇਸ ਪੁਲ ਤੇ ਕਿਸੇ ਟਾਈਮ ਵੀ ਜਿਹੜੇ ਹੈਵੀ ਵਾਹੀਕਲ ਲੰਘ ਰਹੇ ਨੇ ਉਹਨਾਂ ਦੇ ਨਾਲ ਕੋਈ ਵੀ ਅਣਸੁਖਾਵੀਂ ਘਟਨਾ ਹੋ ਸਕਦੀ ਆ। ਪਰ ਇਸ ਸਭ ਦੇ ਬਾਵਜੂਦ ਬੇਰੋਕ ਟੋਕ ਇਹ ਮਾਹੌਲ ਕਾਇਮ ਆ, ਇਹ ਮਾਹੌਲ ਇਦਾਂ ਹੀ ਚੱਲਦਾ ਆ ਰਿਹਾ ਤੇ ਇਸ ਨੂੰ ਰੋਕਿਆ ਨਹੀਂ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਜੀ ਤੁਹਾਡਾ?
ਹਾਂ, ਗੁੱਡ ਆਫਟਰਨੂਨ ਸਰ, ਮੇਰਾ ਨਾਮ ਏਐਸਆਈ ਅਸ਼ੋਕ ਕੁਮਾਰ।
ਅਸ਼ੋਕ ਜੀ, ਤੁਸੀਂ ਇਸ ਨਾਕੇ ਦੇ ਇੰਚਾਰਜ ਹੋ?
ਜੀ।
ਅ, ਅਸ਼ੋਕ ਜੀ, ਇੱਕ ਦੱਸਿਓ ਵੀ ਸਾਡੀ ਨੋਟਿਸ ਦੇ ਵਿੱਚ ਇਹ ਆਇਆ ਵੀ ਆਈਆਈਟੀ ਰੁੜਕੀ ਵੱਲੋਂ ਇਹ ਪੁਲ, ਸਤਲੁਜ ਰਾਹੋਂ ਵਾਲਾ ਪੁਲ ਜਿਹੜਾ ਕਿ ਨਵਾਂ ਸ਼ਹਿਰ ਤੱਕ ਜਾਂਦਾ, ਜਲੰਧਰ ਤੱਕ ਜਾਂਦਾ, ਇਹ ਜਿਹੜਾ ਰੋਡ ਆ, ਵੀ ਇਹ ਪੁਲ Unsafe ਡਿਕਲੇਅਰ ਆ।
ਜੀ ਜੀ
ਡਿਕਲੇਅਰ ਹੋਣ ਦੇ ਬਾਵਜੂਦ ਵੀ ਇਸ ਪੁਲ ਦੇ ਉੱਤੋਂ day and night heavy vehicle ਨਿਕਲਦੇ ਆ, ਟਿੱਪਰ ਨਿਕਲਦੇ ਨੇ। ਈਵਨ ਸਾਡੇ ਕੋਲ ਤਾਂ ਇਹ ਵੀ ਨੌਲੇਜ ਆ ਕਿ ਰੇਤੇ ਨਾਲ ਵੀ ਜਿਹੜੇ ਹੈਵੀ ਨੇ ਭਰੇ ਹੋਏ ਟਿੱਪਰ ਇੱਥੋਂ ਆਵਾਜਾਈ ਰਹਿੰਦੀ ਹੈ। ਉਹਦੇ ਬਾਰੇ ਤੁਸੀਂ ਕੀ ਆਪਣੇ ਕਹੋ?
ਮੈਂ ਸਰ ਪਹਿਲਾਂ ਤਾਂ ਤੁਹਾਡਾ thanks, ਤੁਸੀਂ ਸਾਡੇ ਕੋਲ ਇੱਥੇ ਆਏ ਹੋ। ਬਟ ਮੈਂ ਤੁਹਾਨੂੰ ਦੱਸਦਾ, ਇੱਕ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਅਸੀਂ ਹਾਲੇ ਥੋੜ੍ਹੇ ਦਿਨ ਤੋਂ ਇੱਥੇ ਜੁਆਇਨਿੰਗ ਸਾਡੀ ਹੋਈ ਆ, ਸਾਡੀ ਡਿਊਟੀ ਦੌਰਾਨ ਇੱਦਾਂ ਕੁਛ ਨਹੀਂ ਹੋਇਆ। ਪਹਿਲਾਂ ਵੀ ਇੱਕ ਸਰ ਚੈਨਲ ਵਾਲੇ ਆਏ ਸੀ, ਉਹਨਾਂ ਨੂੰ ਵੀ ਮੈਂ ਦੱਸਿਆ ਸੀ ਕਿ ਸਰ ਇੱਧਰ ਜਾਂ ਇੱਧਰ ਕਿਤੇ ਮਾਈਨਿੰਗ ਨਹੀਂ ਹੋ ਰਹੀ, ਬਈ ਜਿੱਥੋਂ ਮੈਨੂੰ ਉਮੀਦ ਆ, ਕਿਉਂਕਿ ਮਾਈਨਿੰਗ ਦਾ ਆਹ ਰਸਤਾ ਦੇਖ ਲਓ ਤੁਸੀਂ, ਦੇਖ ਲਓ ਇੱਥੋਂ ਕੋਈ ਗੱਡੀ ਮਾਈਨਿੰਗ ਨਹੀਂ, ਇੱਧਰੋਂ ਨਹੀਂ।
ਹੂੰ
ਰਹੀ ਗੱਲ ਸਰ, ਉਹਨਾਂ ਨੂੰ ਮੈਂ ਦੱਸਿਆ ਵੀ ਸਾਨੂੰ ਹੁਣ ਨਾ ਸਾਨੂੰ ਹਾਲੇ ਤੱਕ ਹੈਵੀ ਵਹੀਕਲ ਬਾਰੇ ਨਹੀਂ ਦੱਸਿਆ ਗਿਆ, only heavy vehicle.
ਹੂੰ
Heavy vehicle ਦੀ ਸਰ ਕਈ ਕੈਟਾਗਰੀ ਹੁੰਦੀ ਆ। ਹੁਣ ਭਰੀ ਬੱਸ ਜੇ ਦੇਖਿਆ ਜਾਵੇ ਤਾਂ ਉਹ ਵੀ ਆ ਰਹੀਆਂ। ਹੁਣ ਆਹ ਤੁਸੀਂ ਦੇਖੋ ਟਰਾਲਾ ਚਾਰ ਸੱਤ ਆ, ਅਗਰ ਇਹਨੂੰ ਭਰੇ ਜਾਵੇ ਇਹ ਵੀ ਹੈ, ਪਰ ਸਰ ਕਿਉਂਕਿ ਕਈ ਕਹਿੰਦੇ ਨਹੀਂ ਇਹ ਛੋਟੀਆਂ ਗੱਡੀਆਂ ਇਹ ਅਲਾਊਡ ਆ ਜੀ, ਪਰ ਮੈਂ ਕਹਿੰਦਾ ਸਰ ਸਾਨੂੰ ਬਿਲਕੁਲ ਹੀ ਦੱਸਿਆ ਜਾਵੇ ਬਈ ਹੈਵੀ ਵਹੀਕਲ ਕਿਹੜੀ ਕੈਟਾਗਰੀ ਦੇ ਆ, ਹੈਵੀ ਵਹੀਕਲ ਆ ਬਈ ਓਨਲੀ ਫੋਰ ਟਿੱਪਰ ਜਾਂ ਘੋੜੇ ਜਿਹਨੂੰ ਕਹਿੰਦੇ ਆ, ਕਿ ਜਾਂ ਫਿਰ ਟਾਟਾ ਚਾਰ ਸੱਤ ਵੀ ਆਉਂਦੀ ਆ। ਹੁਣ ਸਰ ਆਉਣ ਵਾਲਾ ਹੁਣ ਟਰਾਲੀਆਂ ਆਉਂਦੀਆਂ, ਕੋਈ ਮੰਨ ਲਓ ਕਿਸੇ ਲੱਦੀਆਂ ਆ ਗਈਆਂ ਅਤੇ ਉਹ ਵੀ ਵਹੀਕਲ 'ਚ ਆਉਂਦੀਆਂ। ਮੈਂ ਕਹਿੰਦਾ ਸਰ ਸਾਨੂੰ ਅਗਰ ਕਿਹਾ ਜਾਵੇ ਨਾ ਹੈ ਵੀ ਕਾਰਾਂ ਵੀ ਹੈਵੀ ਵਹੀਕਲ 'ਚ ਆ ਸਰ, ਫਿਰ ਅਸੀਂ ਤਾਂ ਮੋਟਰਸਾਈਕਲ ਵੀ ਨਾ ਲੰਘਣ ਦੇਵੇ, ਲੋਕਾਂ ਨੂੰ ਪੈਦਲ ਲਈ ਕਹਿ ਦਈਏ ਵੀ ਹਾਂ ਵੀ ਤੁਸੀਂ ਪ- ਪੈਦਲ ਹੀ ਅਲਾਊਡ ਹੈ ਇੱਥੇ। ਬਾਕੀ ਕੋਈ ਨਹੀਂ ਸਰ, ਇਹ ਤੁਹਾਡੇ ਚੈਨਲ ਦੇ ਜ਼ਰੀਏ ਜੇ ਤੁਸੀਂ ਵੀ ਸਾਨੂੰ ਕਲੀਅਰ ਕਰ ਕਰਾ ਦਿਓ ਜ਼ਿਆਦਾ ਵਧੀਆ। ਕਹਿੰਦੇ ਸਰ ਪਰੇਸ਼ਾਨ ਅਸੀਂ ਵੀ ਹੈਗੇ ਆ ਇਸ ਚੀਜ਼ ਦੇ ਵੀ ਲੋਕੀ ਜਦੋਂ ਕਹਿੰਦੇ ਉਹ ਲੰਘ ਗਿਆ ਜੀ, ਉਹ ਲੰਘ ਗਿਆ। ਮੇਰੇ ਖਿਆਲ ਨਾਲ ਤਾਂ ਸਰ ਸਿਰਫ ਕਾਰਾਂ ਹੀ ਹੋਣੀ ਚਾਹੀਦੀਆਂ ਇੱਥੇ, ਪਰ ਜੇ ਸਾਨੂੰ ਇਹ ਨਹੀਂ ਕਿਸੇ ਸੀਨੀਅਰ ਅਫਸਰ ਵੱਲ ਇਹ ਨਹੀਂ ਦੱਸਿਆ ਗਿਆ ਬਈ ਹੈਵੀ ਵਹੀਕਲ ਦੀ ਕਿਹੜੀ ਕਿਹੜੀ ਕੈਟਾਗਰੀ ਆ।
ਦੇਖੋ ਜੀ, ਇਹ ਸਨ ਅਸ਼ੋਕ ਜੀ ਤੇ ਅਸ਼ੋਕ ਜੀ ਦੀ ਗੱਲ ਬਿਲਕੁਲ ਇਹਨਾਂ ਵੱਲੋਂ ਜੋ ਉਹਨਾਂ ਨੇ ਆਪਣੇ ਤੌਰ ਤੇ ਵਾਜਬ ਤੌਰ ਤੇ ਦੱਸੀ ਹੈ ਕਿ ਸਾਨੂੰ ਹਜੇ ਤੱਕ ਸਾਡੇ ਸੀਨੀਅਰ ਅਥਾਰਟੀ ਨੇ ਹੀ ਨਹੀਂ ਦੱਸਿਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।